ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਹਰਜਿੰਦਰ ਸਿੰਘ ਰੂਬੀ ਮੈਨੇਜਰ ਜੀ ਦੇ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਪੂਰੀ ਦੁਨੀਆ ਭਰ ਤੋਂ ਨਾਨਕ ਨਾਮ ਦੇਵਾ ਸਿੱਖ ਸੰਗਤਾਂ ਨਵੇਂ ਸਾਲ ਨੂੰ ਮਨਾਉਣ ਲਈ ਪਰਿਵਾਰਾਂ ਸਮੇਤ ਆਪਣੇ ਬੱਚਿਆਂ ਸਮੇਤ ਹਾਜ਼ਰੀ ਭਰਦੀਆਂ ਇਸੇ ਦੌਰਾਨ ਹੀ ਸਤਿ ਸ਼੍ਰੀ ਅਕਾਲ ਜੀ ਹਰਮੰਦਰ ਸਾਹਿਬ ਵੱਲੋਂ ਸ਼੍ਰੋਮnik ਮੱਤੀ ਵੱਲੋਂ ਮਾਨਜਪਾਲ ਸਿੰਘ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਆਦੇਸ਼ ਅਨੁਸਾਰ ਸੰਤਾਂ ਨੂੰ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਨਾ ਹੋਵੇ ਉਸ ਲਈ ਬਹੁਤ ਵਧੀਆ ਪ੍ਰਬੰਧ ਪ੍ਰਕਰਮਾਂ ਦੇ ਵਿੱਚ ਸਦੇ ਵੱਲੋਂ ਜਿਹੜੇ ਕੀਤੇ ਗਏ ਆ ਜਿੱਥੇ ਕਿ ਟਾਟ ਪਾਏ ਜਾਣ ਦੀ ਵਿਸ਼ਾਈ ਤੋਂ ਲੈ ਕੇ ਸੰਤਾਂ ਦੇ ਰਹਿਣ-ਮਹਿਣ ਤੱਕ ਜਿਹੜਾ ਵਾ ਉਹ ਸਮੱਚੇ ਪ੍ਰਬੰਧ ਜਿੰਨੇ ਵੀ ਵਕਤ ਤੋਂ ਵੱਧ ਸੁਚੱਜੇ ਹੋ ਸਕੇ ਆ ਉਸ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵੱਲੋਂ ਕੀਤੇ ਗਏ ਜਸਵੰਤ ਸਿੰਘ ਕੀ ਕਹਿਣਾ ਚਾਹੋਗੇ ਨਵੇਂ ਸਾਲ ਤੋਂ ਗੁਰੂ ਘਰ ਤੋਂ ਸ਼ੁਰੂਆਤ ਕੀਤੀ ਹੈ ਟੁੱਟੀਆਂ ਸੁਰਤਾਂ ਜਿਸਥਾਂ ਜੁੜਦੀਆਂ ਸੁੱਖ ਸਕੂਨ ਮਿਲਦਾ ਅੰਦਰ ਨੂੰ ਮੁਰਧਿਆਂ ਨੂੰ ਜਿਵੇਂ ਜ਼ਿੰਦਗੀ ਮਿਲਦੀ ਮੇਰਾ ਸਜਦਾ ਉਸ ਹਰਮੰਦਰ ਨੂੰ ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ ਅੱਜ ਨਵੇਂ ਸਾਲ 2026 ਦੀ ਸ਼ੁਰੂਆਤ ਹੋਈ ਹੈ ਹਰ ਕੋ ਚਾਹੁੰਦਾ ਹੈ ਕਿ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਤੋਂ ਕੀਤੀ ਜਾਵੇ ਜਦੋਂ ਗੁਰੂ ਘਰ ਤੋਂ ਪਤਾ ਸ਼ੁਰੂਆਤ ਕਰਾਂਗੇ ਬਰਕਤਾਂ ਆਪਣੇ ਨਾਲ ਹੁੰਦੀਆਂ ਤੇ ਸਮੂਹ ਸੰਗਤਾਂ ਦੀਆਂ ਹੈਗੀਆਂ ਅੱਜ ਦੁਦਰਾਡੇੋਂ ਦੇਸ਼ ਵਿਦੇਸ਼ ਤੋਂ ਜੁਦਵਾਰ ਸਾਹਿਬ ਵਿਖੇ ਨਤਮਸਤਕ ਹੋ ਰੀਆਂ ਹਨ ਇੱਕ ਨਿਰਾਲੀ ਜੀ ਕਸ਼ਿਸ਼ ਹੈ ਤੇਰੇ ਦੀਦਾਰ ਵਿੱਚ ਇੱਕ ਨਿਰਾਲੀ ਜਹੀ ਕਸ਼ਿਸ਼ ਹੈ ਤੇਰੇ ਦੀਦਾਰ ਵਿੱਚ ਐਮਤਾਨੀ ਹਰ ਰੋਜ਼ ਕਰੋੜਾ ਸਿਰ ਝੁਕਦੇ ਤੇਰੇ ਦਰਬਾਰ ਵਿੱਚ ਅੱਜ ਆਪਾਂ ਉਸ ਸਾਧ ਤੇ ਖੜੇ ਹਾਂ ਜਿੱਥੇ ਸਭੇ ਥਾਵ ਨਹੀਂ ਤੁਜਿਆ ਇੱਥੇ ਰੋਗਿਆਂ ਦੇ ਰੋਗ ਦੂਰ ਹੋ ਜਾਂਦੇ ਹਨ ਕੋੜੀਆਂ ਦੇ ਕੋੜ ਦੂਰ ਹੋ ਜਾਂਦੇ ਹਨ ਅਤੇ ਜਿਹੜਾ ਸੱਚੇ ਮੰਨ ਨਾਲ ਆਵੇ ਸ਼ਰਧਾ ਸ਼ਰਧਾ ਭਾਵਨਾ ਨਾਲ ਆਵੇ ਉਹ ਝੋਲੀਆ ਭਰ ਕੇ ਜਾਂਦਾ ਹੈ ਮੋਹ ਸੰਗਤਾਂ ਅੱਜ ਦਰਬਾਰ ਸਾਹਿਬ ਨਤਮਸਤਕ ਹੋ ਰਿਹਾ ਹਨ ਅਤੇ ਝੋਲੀਆਂ ਭਰ ਰਿਹਾ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਨਿਆ ਪਵਨ ਸ਼ਰਮਾ ਜੀ ਸਰ ਕੀ ਕਹਿਣਾ ਚਾਹੋਗੇ ਅੱਜ ਨਵੇਂ ਸਾਲ ਦੀ ਸ਼ੁਰੂਆਤ ਸਤਿ ਸ਼ਕੰਸ਼ੀ ਹਰਮੰਦਰ ਸਾਹਿਬ ਤੋਂ ਕੀਤੀ ਹੈ ਲੱਖਾਂ ਸ਼ਰਧਾਲੂਆਂ ਨੇ ਮੱਥਾ ਟੇਕਿਆ ਕੀ ਕਹਿਣਾ ਚਾਹੋਗੇ ਦੇਖੋ ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਵਿਖੇ ਅਸੀਂ ਨਵੇਂ ਸਾਲ ਦੇ ਆਗਾਜ਼ ਤੇ ਯਾਨੀ ਕਿ 2026 ਦੇ ਆਗਾਜ਼ ਦੇ ਉੱਪਰ ਨਤਮਸਤਕ ਹੋਏ ਹਾਂ ਔਰ ਬੜੀ ਚੰਗੀ ਪ੍ਰੇਮ ਭਾਵਨਾ ਸੰਕ੍ਰਿਤੀ ਪਿਉਰਿਟੀ ਔਰ ਬੜੀ ਨੇਕ ਦਲੀ ਦੇ ਨਾਲ ਜਦੋਂ ਅਸੀਂ ਗੁਰੂ ਘਰ ਦਾ ਓਟ ਆਸਰਾ ਲੈਨੇ ਆ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਆਪਣੇ ਦਿਨ ਦੀ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਆ ਤੇ ਸਾਡੇ ਅੰਦਰ ਬਹੁਤ ਵੱਡੀ ਤਾਕਤ ਦਾ ਪ੍ਰਸਾਰ ਔਰ ਸੰਚਾਰ ਵੀ ਹੁੰਦਾ ਤੁਸੀਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਉੱਪਰ ਬਹੁਤ ਵੱਡੇ ਸੰਕਟ ਆਏ ਫਲਡਸ ਵਰਗੀਆਂ ਇਦਾਂ ਦੇ ਹਾਲਾਤ ਬਣ ਗਏ ਕਿ ਲੋਕਾਂ ਦੇ ਜਾਨੀ ਮਾਲੀ ਮवेशੀਆਂ ਦੇ ਨੁਕਸਾਨ ਬਹੁਤ ਹੋਏ ਔਰ ਪੰਜਾਬੀਆਂ ਨੇ ਹੀ ਪੰਜਾਬ ਨੂੰ ਬਚਾਇਆ ਕਿਉਂਕਿ ਸਾਡੇ ਗੁਰੂ ਸਹਿਬਾਨਾਂ ਦੀਆਂ ਦਿੱਤੀਆਂ ਹੋਈਆਂ ਸਪਿਰਿਟਸ ਉਹਨਾਂ ਦੇ ਮਾਰਗਦਰਸ਼ਨ ਸਰਬੱਤ ਦੇ ਭਲੇ ਦੀ ਗੱਲ ਕਰਨੀ ਕੋ ਲੁਕਾਈ ਦੇ ਭਲੇ ਦੀ ਗੱਲ ਕਰਨੀ ਔਰ ਹਮੇਸ਼ਾ ਸੰਤ ਸਿਪਾਹੀ ਦੀ ਫਲਸਫੀ ਦੇ ਉੱਪਰ ਚੱਲਣਾ ਇਹ ਸਾਨੂੰ ਮਾਰਗਦਰਸ਼ਨ ਜਦੋਂ ਮਿਲਦੇ ਆ ਤੇ ਇਹਦੇ ਨਾਲ ਸਾਡੇ ਅੰਦਰ ਬਹੁਤ ਵੱਡੀ ਸ਼ਕਤੀ ਪੈਦਾ ਹੁੰਦੀ ਆ ਸੋ ਇੰਨੀ ਵੱਡੀ ਤਾਦਾਦ ਦੇ ਵਿੱਚ ਇੱਥੇ ਸ਼ਰਦਾਲੂ ਹੋਰ ਵੀ ਆਇਆ ਦੇਸ਼ਾਂ ਵਿਦੇਸ਼ਾਂ ਤੋਂ ਆਇਆ ਤੇ ਜਦੋਂ ਉਹ ਆਪਸ ਦੇ ਵਿੱਚ ਇੰਨੀ ਪ੍ਰੇਮ ਭਾਵਨਾ ਦੇ ਨਾਲ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੁੰਦੇ ਆ ਔਰ ਨਵੇਂ ਸਾਲ ਦੀ ਸ਼ੁਰੂਆਤ ਹੀ ਨਤਮਸਤਕ ਹੋ ਕੇ ਕਰਦੇ ਆ ਗੁਰੂ ਦਾ ਓਟ ਆਸਰਾ ਲੈ ਕੇ ਕਰਦੇ ਆ ਗੁਰਬਾਣੀ ਦੇ ਰੋਸ਼ਨੀ ਦੇ ਵਿੱਚ ਕਰਦੇ ਆ ਤੇ ਸਾਡੇ ਪੰਜਾਬੀਆਂ ਦੀ ਸਾਡੇ ਦੇਸ਼ ਵਾਸੀਆਂ ਦੀ ਚੜ੍ਹਦੀ ਕਲਾ ਤਾਂ ਹੀ ਬਣੀ ਰਹਿੰਦੀ ਆ ਔਰ ਮੈਨੂੰ ਬਹੁਤ ਸੁਖਦ ਅਹਿਸਾਸ ਹੋਇਆ ਕਿ ਪੂਰੇ ਲੋਕਾਈ ਜਿਹੜੀ ਇੱਥੇ ਇਕੱਠੀ ਹੋ ਕੇ ਗੁਰੂ ਸਾਹਿਬ ਨੂੰ ਨਤਮਸਤਕ ਹੋ ਰਹੀ ਐ ਸੇਸ਼ਕਾਰੀ ਐ ਬੜੇ ਜਜ਼ਬਾਤੀ ਪਲ ਵੀ ਐ ਔਰ ਬੜੇ ਇਮਾਨ ਵੀ ਸਾਡਾ ਤਾਜ਼ਾ ਕਰ ਰਹੀ ਹੈ ਮਨ ਨੂੰ ਸਕੂਨ ਵੀ ਬਹੁਤ ਹੈ